ਵਾਹਿਗੁਰੂ ਜੀ ਕੀ ਫਤਿਹ। ਆਰੰਭ ਦੇ ਅੰਦਰ ਇੱਕ ਗੱਲ ਕਹਿ ਦਿਆਂ ਵੀ ਕਿਸੇ ਵੀ ਕਿਤਾਬ ਦੀ ਬਾਹਰੀ ਰੂਪ ਰੇਖਾ ਨੂੰ ਵੇਖ ਕੇ, ਕਿਤਾਬ ਦੀ ਜਿਲਦ ਨੂੰ ਵੇਖ ਕੇ ਅੰਦਰ ਦਾ ਪਤਾ ਨਹੀਂ ਲੱਗਦਾ ਵੀ ਕਿਤਾਬ ਦੇ ਅੰਦਰ ਕੀ ਹੋਏਗਾ। ਉਹਦੀ ਜਿਲਦ ਬੜੀ ਚੰਗੀ ਹੋਵੇ, ਚਮਕ ਦਮਕ ਵਾਲੀ ਹੋਵੇ, ਮਹਿੰਗੀ ਹੋਵੇ, ਕਾਗਜ਼ ਚੰਗਾ ਹੋਵੇ, ਵੇਖਣ ਵਾਸਤੇ ਅਟਰੈਕਟਿਵ ਹੋਵੇ, ਬਹੁਤ ਚੰਗੀ ਲੱਗਦੀ ਹੋਵੇ, ਪਰ ਜ਼ਰੂਰੀ ਨਹੀਂ ਉਹ ਜਿੰਨੀ ਚੰਗੀ ਬਾਹਰੋਂ ਲੱਗ ਰਹੀ, ਉਸ ਕਿਤਾਬ ਦੇ ਅੰਦਰ ਓਨਾ ਚੰਗਾ ਗਿਆਨ ਲਿਖਿਆ ਹੋਵੇ, ਓਨੀ ਚੰਗੀ ਨੌਲੇਜ ਭਰੀ ਹੋਵੇ। ਤੇ ਹੋ ਸਕਦਾ ਹੈ ਚੀਥੜੇ ਬਾਹਰੋਂ ਜਿਲਦ ਦੇ ਚੀਥੜੇ ਉੱਡੇ ਹੋਣ, ਜਿਲਦ ਖਸਤਾ ਹਾਲਾਤ ਵਿੱਚ ਹੋਵੇ, ਫਟੀ ਪੁਰਾਣੀ ਹੋਵੇ, ਉਹ ਤੁਹਾਨੂੰ ਬਾਹਰੋਂ ਚੰਗੀ ਨਾ ਲੱਗੇ, ਮਿੱਟੀ ਘੱਟਾ ਪਿਆ ਹੋਵੇ, ਜੀਰਨ ਹੋਵੇ, ਕਮਜ਼ੋਰ ਹੋਵੇ, ਪਰ ਉਹਦੇ ਅੰਦਰ ਜਦੋਂ ਖੋਲ੍ਹ ਕੇ ਉਹਨੂੰ ਪੜ੍ਹੋ ਤੇ ਇੰਨੀਆਂ ਇੰਨੀਆਂ ਚੰਗੀਆਂ ਗੱਲਾਂ ਬਾਤਾਂ, ਗਿਆਨ ਗੋਸ਼ਟੀ ਤੁਹਾਨੂੰ ਮਿਲ ਜਾਏ ਵੀ ਹੋ ਸਕਦਾ ਹੈ ਸਾਰੀ ਉਮਰ ਹੀ ਕਿਧਰੇ ਨਾ ਮਿਲੇ। ਤੋ ਬਾਹਰ ਨੂੰ ਵੇਖ ਕੇ ਅੰਦਰ ਦਾ ਅੰਦਾਜ਼ਾ ਨਹੀਂ ਲੱਗਦਾ। ਬਾਹਰੋਂ ਕਦੇ ਕਦੇ ਸਿਆਣਿਆਂ ਦੀ ਕਹਾਵਤ ਇਹ ਵੀ ਜਿਹੜੇ ਲਾਲ ਹੁੰਦੇ ਨੇ ਨਾ, ਗੋਦੜੀ 'ਚ ਹੀ ਹੁੰਦੇ ਨੇ, ਮਿੱਟੀ 'ਚ ਹੀ ਹੁੰਦੇ ਨੇ, ਖਾਨਾਂ 'ਚ ਹੀ ਹੁੰਦੇ ਨੇ। ਖੈਰ, ਬਾਹਰ ਨੂੰ ਵੇਖ ਕੇ ਕਿਸੇ ਦੇ ਅੰਦਰ ਦਾ ਪਤਾ ਨਹੀਂ ਲੱਗਦਾ। ਪਰ ਸਾਡਾ ਅੱਜ ਹਾਲ ਕੀ ਬਣ ਗਿਆ ਹੈ? ਅਸੀਂ ਬਾਹਰ ਨੂੰ ਵੇਖ ਕੇ ਪ੍ਰਭਾਵਿਤ ਹੁੰਨੇ ਆ, ਬਾਹਰ ਨੂੰ ਵੇਖ ਕੇ ਮੁਤਾਸਰ ਹੁੰਨੇ ਆ, ਬਾਹਰ ਨੂੰ ਵੇਖ ਕੇ ਅਸੀਂ ਝੁਕਣਾ ਸ਼ੁਰੂ ਕਰਦੇ ਹਾਂ, ਬਾਹਰ ਨੂੰ ਵੇਖ ਕੇ ਉਹਦੀ ਪੂਜਾ ਸ਼ੁਰੂ ਕਰ ਦਿੰਦੇ ਹਾਂ। ਅੰਦਰ ਉਹਦੇ ਪਤਾ ਨਹੀਂ ਕੀ ਕੀ ਕੂੜਾ ਕਰਕਟ ਗੰਦਗੀ ਭਰੀ ਹੁੰਦੀ। ਮੈਂ ਬੜੀ ਵਾਰ ਇੱਕ ਉਦਾਹਰਣ ਕੋਟ ਕਰਦਾ ਹੁੰਨਾ ਵੀ ਦੁਕਾਨ ਦਾ ਜਿਹੜਾ ਬੋਰਡ ਹੁੰਦਾ ਨਾ, ਬੋਰਡ ਦੇ ਉੱਤੇ ਲਿਖਿਆ ਹੋਵੇ ਵੀ ਇਸ ਦੁਕਾਨ ਵਿੱਚ ਸੋਨਾ ਮਿਲਦਾ ਹੈ, ਚਾਂਦੀ ਮਿਲਦੀ ਹੈ ਜਾਂ ਹੀਰੇ ਮਿਲਦੇ ਨੇ, ਮੂੰਗਾ ਪੁਖਰਾਜ ਨੀਲਮ ਮਿਲਦਾ ਹੈ, ਸਭ ਕੁਝ ਮਿਲਦਾ ਹੈ, ਕੀਮਤੀ ਚੀਜ਼ਾਂ ਦਾ ਨਾਂ ਲਿਖਿਆ ਹੋਵੇ। ਪਰ ਜਦੋਂ ਦੀਵਾਰ ਖੋਲ੍ਹ ਕੇ, ਦਰਵਾਜ਼ਾ ਖੋਲ੍ਹ ਕੇ ਅੰਦਰ ਜਾਓ ਤੇ ਅੰਦਰ ਬਣੀ ਹੋਵੇ ਸਕ੍ਰੈਪ ਯਾਰਡ, ਅੰਦਰ ਬਣਿਆ ਹੋਵੇ ਕਬਾੜਖਾਨਾ, ਤੇ ਕੀ ਕਹੋਗੇ ਵੀ ਜਾਂ ਮੱਥੇ ਦਾ ਬੋਰਡ ਬਦਲ ਤੇ ਜਾਂ ਅੰਦਰ ਦਾ ਸਮਾਨ ਬਦਲ। ਇਹੀ ਗੱਲ ਕਹੋਗੇ ਨਾ ਵੀ ਜਾਂ ਤੇ ਬੋਰਡ ਉਹ ਲਾ ਜੋ ਅੰਦਰ ਸਮਾਨ ਪਿਆ ਹੈ, ਤੇ ਜਾਂ ਅੰਦਰ ਸਮਾਨ ਉਹ ਰੱਖ ਜੋ ਬੋਰਡ ਮੱਥੇ ਦੇ ਉੱਤੇ ਚਮਕ ਰਿਹਾ ਹੈ। ਤੋ ਬਾਹਰ ਨੂੰ ਵੇਖ ਕੇ ਅੰਦਰ ਦਾ ਸਮਾਨ ਕੀ ਇਹ ਪਤਾ ਨਹੀਂ ਲੱਗਦਾ। ਇਹ ਠੀਕ ਹੈ ਵੀ ਦੁਕਾਨਾਂ ਦੇ ਉੱਤੇ, ਮਾਰਕੀਟ ਦੇ ਅੰਦਰ ਜਿਹੜਾ ਬੋਰਡ ਲਿਖਿਆ ਹੁੰਦਾ ਨਾ, ਸਮਾਨ ਵੀ ਉਹੀ ਮਿਲਦਾ ਹੈ। ਜੇ ਕੱਪੜਿਆਂ ਦਾ ਬੋਰਡ ਹੈ, ਕੱਪੜੇ ਮਿਲਦੇ ਨੇ, ਜੁੱਤੀਆਂ ਦਾ ਬੋਰਡ ਹੈ, ਜੁੱਤੀਆਂ ਮਿਲਦੀਆਂ ਨੇ, ਸੋਨੇ ਦਾ ਬੋਰਡ ਹੈ, ਸੋਨਾ ਮਿਲਦਾ ਹੈ। ਪਰ ਧਰਮ ਦੀ ਦੁਨੀਆ ਦੇ ਅੰਦਰ ਬਿਲਕੁਲ ਇੱਦਾਂ ਨਹੀਂ ਮਿਲਦਾ। ਧਰਮ ਦੀ ਦੁਨੀਆ ਦੇ ਅੰਦਰ ਪਹਿਰਾਵਾ ਹੋਰ ਹੁੰਦਾ ਹੈ, ਅੰਦਰ ਕੁਛ ਹੋਰ ਹੁੰਦਾ ਹੈ। ਬਾਹਰ ਕੁਛ ਹੋਰ ਹੁੰਦਾ ਹੈ, ਅੰਦਰ ਕੁਛ ਹੋਰ ਹੁੰਦਾ ਹੈ। ਵਿਖਾਵਾ ਤੇ ਜਲਾਓ ਕੁਛ ਹੋਰ ਹੁੰਦਾ ਹੈ, ਪਰ ਅੰਦਰ ਕੁਛ ਹੋਰ ਹੁੰਦਾ ਹੈ, ਕੂੜਾ ਕਰਕਟ ਹੀ ਭਰਿਆ ਹੁੰਦਾ ਅੰਦਰ। ਖੈਰ, ਕਿਸੇ ਕੋਲ ਮਹਿੰਗਾ ਤੇ ਚੰਗਾ ਲੱਗਣ ਵਾਲਾ, ਦੂਜੀ ਉਦਾਹਰਣ ਮੈਂ ਦੇ ਰਿਹਾ, ਮਹਿੰਗਾ ਹੋਵੇ, ਚੰਗਾ ਲੱਗਣ ਵਾਲਾ ਹੋਵੇ, ਅਟਰੈਕਟਿਵ ਹੋਵੇ, ਪਰਸ ਹੋਵੇ ਉਹਦੀ ਜੇਬ ਦੇ ਅੰਦਰ, ਉਹਨੇ ਟੇਬਲ ਦੇ ਉੱਤੇ ਆਪਣਾ ਪਰਸ ਰੱਖਿਆ ਹੋਵੇ। ਹੁਣ ਉਹ ਪਰਸ ਮਹਿੰਗਾ ਹੈ, ਪਰਸ ਚੰਗਾ ਹੈ, ਵੇਖਣ ਵਾਸਤੇ ਚੰਗਾ ਹੈ, ਪਰ ਪਰਸ ਨੂੰ ਬਾਹਰੋਂ ਵੇਖ ਕੇ ਪਤਾ ਨਹੀਂ ਲੱਗਦਾ ਵੀ ਇਹਦੇ ਅੰਦਰ ਵੀ ਕੁਛ ਹੈ ਜਾਂ ਅੰਦਰੋਂ ਖਾਲੀ ਹੈ, ਅੰਦਰੋਂ ਠਣ ਠਣ ਗੋਪਾਲ ਹੈ, ਅੰਦਰੋਂ ਬਿਲਕੁਲ ਕੁਝ ਵੀ ਨਹੀਂ। ਹੋ ਸਕਦਾ ਹੈ ਪਰਸ ਹੋਵੇ 5000 ਦਾ, ਹੋ ਸਕਦਾ ਹੈ ਪਰਸ ਹੋਵੇ 20,000 ਦਾ, ਤੇ ਉਹਦੇ ਅੰਦਰ 20 ਰੁਪਈਏ ਵੀ ਨਾ ਹੋਣ, ਅੰਦਰੋਂ ਖਾਲੀ ਖੜਕਦਾ ਹੋਵੇ। ਖੈਰ, ਪਰਸ ਨੂੰ ਵੇਖ ਕੇ ਅੰਦਰ ਦੀ ਦੌਲਤ ਦਾ ਪਤਾ ਨਹੀਂ ਲਾਇਆ ਜਾ ਸਕਦਾ, ਨਾ ਲੱਗਦਾ ਹੈ। ਕਿਸੇ ਦਾ ਮਕਾਨ ਚੰਗਾ ਹੋਵੇ, ਮਹਿਲ ਚੰਗਾ ਹੋਵੇ, ਗਾਰਡਨ ਚੰਗਾ ਹੋਵੇ, ਬੜਾ ਸੁਥਰਾ ਮਕਾਨ ਹੋਵੇ, ਉੱਚੀ ਅਟਾਰੀ ਹੋਵੇ, ਪਿੱਛੇ ਪੂਲ ਹੋਵੇ, ਬਾਗ ਬਗੀਚਾ ਹੋਵੇ, ਆਲੀਸ਼ਾਨ ਬੰਗਲਾ ਹੋਵੇ, ਘਰ ਦੇ ਅੱਗੇ ਸਿਕਿਉਰਿਟੀ ਗਾਰਡ ਖਲੋਤੇ ਹੋਣ, ਕੈਮਰੇ, ਯੇ ਵੋ, ਪੂਰਾ ਬੰਗਲਾ ਟਾਈਪ ਉਹਦਾ ਘਰ ਹੋਵੇ। ਪਰ ਇਸ ਆਲੀਸ਼ਾਨ ਮਕਾਨ ਨੂੰ ਵੇਖ ਕੇ ਮਕਾਨ ਦੇ ਅੰਦਰ ਰਹਿਣ ਵਾਲੇ ਜੀਆਂ ਦਾ ਪਤਾ ਨਹੀਂ ਲੱਗਦਾ ਵੀ ਉਹਨਾਂ ਵਿੱਚ ਇਤਫਾਕ ਹੋਵੇਗਾ ਜਾਂ ਨਹੀਂ, ਸਲੂਕ ਹੋਵੇਗਾ ਜਾਂ ਨਹੀਂ, ਜੀਆਂ ਦੇ ਅੰਦਰ ਤੰਦਰੁਸਤੀ ਹੋਵੇਗੀ ਜਾਂ ਨਹੀਂ, ਘਰ ਵਿੱਚ ਕੋਈ ਰੋਗੀ ਵੀ ਹੈ ਜਾਂ ਨਹੀਂ। ਤੋ ਮਕਾਨ ਨੂੰ ਵੇਖ ਕੇ ਨਾ ਅੰਦਰ ਦੇ ਸਲੀਕੇ ਦਾ ਪਤਾ ਲੱਗਦਾ ਹੈ, ਨਾ ਵਿਹਾਰ ਦਾ ਪਤਾ ਲੱਗਦਾ ਹੈ, ਨਾ ਪਿਆਰ ਦਾ ਪਤਾ ਲੱਗਦਾ ਹੈ, ਨਾ ਤੰਦਰੁਸਤੀ ਦਾ ਪਤਾ ਲੱਗਦਾ ਹੈ। ਇਹ ਤੇ ਅੰਦਰ ਗਿਆਂ ਹੀ ਪਤਾ ਲੱਗਣਾ ਹੈ ਵੀ ਅੰਦਰ ਕੀ ਹੈ, ਬਾਹਰ ਕੀ ਹੈ। ਹੋ ਸਕਦਾ ਹੈ ਬਾਹਰ ਬੜਾ ਮਹਿਲ ਹੋਵੇ ਤੇ ਅੰਦਰ ਵੜੋ ਤੇ ਅੰਦਰ ਹਉਕੇ, ਝੋਰੇ, ਕਲੇਸ਼, ਲੜਾਈ, ਝਗੜਾ। ਤੇ ਫਿਰ ਤੁਸੀਂ ਕਹੋਗੇ ਵੀ ਆਹ ਜਿਹੜਾ ਚਿਮਨੀ ਵਿੱਚੋਂ ਧੂੰਆਂ ਨਿਕਲਦਾ ਹੈ ਨਾ, ਇਹ ਧੂੰਆਂ ਅੱਗ ਦਾ ਨਹੀਂ, ਗੈਸ ਦਾ ਨਹੀਂ, ਇਹ ਤੁਹਾਡੇ ਹਉਕਿਆਂ ਦਾ ਧੂੰਆਂ ਹੀ ਨਿਕਲਦਾ ਨਜ਼ਰ ਆ ਰਿਹਾ। ਅੰਦਰ ਇੰਨਾ ਕੁਝ ਤੇ ਬਾਹਰ ਕੁਝ ਹੋਰ। ਤੁਹਾਡੇ ਹੱਥ ਦੇ ਉੱਤੇ ਕੋਈ ਕੈਪਸੂਲ ਰੱਖ ਦਿੱਤਾ ਜਾਏ ਤੇ ਕੈਪਸੂਲ ਵੇਖਣ ਨੂੰ ਬੜਾ ਚੰਗਾ ਲੱਗੇ, ਕੈਪਸੂਲ ਨੂੰ ਬਾਹਰੋਂ ਵੇਖ ਕੇ ਉਹਦੇ ਅੰਦਰ ਦਵਾਈ ਕੀ ਹੈ, ਸਾਲਟ ਕੀ ਹੈ, ਪਤਾ ਨਹੀਂ ਲੱਗਦਾ। ਉਹ ਪਤਾ ਤੇ ਉਦੋਂ ਹੀ ਲੱਗਣਾ ਹੈ ਜਦੋਂ ਉਹਦੀ ਬਰੀਕੀ ਨੂੰ ਪੜ੍ਹਿਆ ਜਾਏ ਜਾਂ ਉਹ ਖਾਧਾ ਜਾਏ ਤਾਂ ਪਤਾ ਲੱਗਦਾ। ਹੁਣ ਮੈਂ ਅਖੀਰੀ ਜਿਹੜੀ ਗੱਲ ਕਹਿਣੀ ਚਾਹੁੰਦਾ, ਬਾਹਰੋਂ ਲਿਬਾਸ ਵੇਖ ਕੇ ਤੇ ਪਾਏ ਹੋਏ ਧਾਰਮਿਕ ਚਿੰਨ੍ਹ ਵੇਖ ਕੇ, ਭਾਵੇਂ ਉਹ ਜਨੇਊ ਹੋਵੇ ਤੇ ਭਾਵੇਂ ਉਹ ਗਾਤਰਾ ਕਿਰਪਾਨ ਹੋਵੇ, ਪਾਏ ਹੋਏ ਲਿਬਾਸ ਨੂੰ ਵੇਖ ਕੇ, ਚਿੱਟਾ ਪਾਇਆ, ਨੀਲਾ ਪਾਇਆ, ਦਮਾਲਾ ਬੰਨ੍ਹਿਆ ਜਾਂ ਕੁਛ ਵੀ ਹੋਰ ਜਿਹਨੂੰ ਤੁਸੀਂ ਧਰਮ ਦੇ ਨਾਲ ਜੋੜ ਦਿੱਤਾ ਗਿਆ। ਵੈਸੇ ਧਰਮ ਦਾ ਵਾਸਤਾ ਨਹੀਂ ਹੈ ਲਿਬਾਸ ਦੇ ਨਾਲ, ਪਰ ਚਲੋ ਜੋੜ ਦਿੱਤਾ ਗਿਆ। ਪਾਏ ਹੋਏ ਲਿਬਾਸ ਨੂੰ ਵੇਖ ਕੇ, ਪਾਏ ਹੋਏ ਧਾਰਮਿਕ ਚਿੰਨ੍ਹਾਂ ਨੂੰ ਵੇਖ ਕੇ, ਚੋਲੇ ਨੂੰ ਵੇਖ ਕੇ, ਕਛਹਿਰੇ ਨੂੰ ਵੇਖ ਕੇ, ਧੋਤੀ ਟੋਪੀ ਨੂੰ ਵੇਖ ਕੇ ਪਤਾ ਨਹੀਂ ਲੱਗਦਾ ਵੀ ਇਹ ਬੰਦਾ ਸਾਧ ਹੈ ਕਿ ਚੋਰ ਹੈ। ਇੱਕ ਨਿੱਕੀ ਜਿਹੀ ਮਿੱਥੀ ਹੋਈ ਵਾਰਤਾ, ਮਿਥਿਹਾਸਿਕ ਵਾਰਤਾ ਹੈ, gurmat ਨਹੀਂ ਮੰਨਦੀ। ਖੈਰ, ਮੈਂ ਕੇਵਲ ਐਗਜ਼ਾਮਪਲ ਵਜੋਂ ਉਹ ਨਿੱਕੀ ਜਿਹੀ ਗੱਲ ਕੋਟ ਕਰ ਰਿਹਾ। ਕਹਿੰਦੇ ਨੇ ਜਦੋਂ ਸੀਤਾ ਠੱਗੀ ਗਈ ਸੀ ਨਾ, ਹਰਨ ਹੋਈ ਸੀ, ਤੇ ਰਾਵਣ ਆਪਣਾ ਰੂਪ ਬੜਾ ਚੰਗਾ ਬਣਾ ਕੇ ਆਇਆ ਸੀ। ਵੈਸੇ ਹੈ ਵੀ ਬ੍ਰਾਹਮਣ ਸੀ, ਕਹਿੰਦੇ ਨੇ ਧੋਤੀ, ਟਿੱਕਾ, ਜਨੇਊ ਸਭ ਕੁਝ ਪਾ ਕੇ ਆਇਆ ਸੀ, ਪਰ ਪਤਾ ਉਦੋਂ ਲੱਗਾ ਜਦੋਂ ਸੀਤਾ ਹਰਨ ਹੋ ਗਈ। ਬਹੁਤ ਸਾਰੀਆਂ ਸੀਤਾ ਅੱਜ ਵੀ ਪਖੰਡੀਆਂ ਦੇ ਇਸ ਪਹਿਰਾਵੇ ਕੋਲੋਂ ਹਰਨ ਹੋ ਰਹੀਆਂ ਨੇ। ਬਾਹਰੋਂ ਵੇਂਹਦੀਆਂ ਨੇ ਸਾਧ ਨਜ਼ਰ ਆਉਂਦਾ ਹੈ, ਬਾਹਰੋਂ ਵੇਂਹਦੀਆਂ ਨੇ ਚੰਗਾ ਲੱਗਦਾ ਹੈ, ਅੰਦਰ ਨੇੜੇ ਹੋ ਕੇ ਵੇਂਹਦੀਆਂ ਨੇ, ਅੰਦਰ ਰਾਵਣ ਹੀ ਲੁਕਿਆ ਹੁੰਦਾ ਹੈ, ਅੰਦਰ ਕੁਝ ਹੋਰ ਹੀ ਲੁਕਿਆ ਹੁੰਦਾ ਹੈ। ਬਚੋ ਇਹਨਾਂ ਪਖੰਡੀਆਂ ਕੋਲੋਂ, ਠੱਗਾਂ ਕੋਲੋਂ, ਪਹਿਰਾਵੇ ਵਾਲਿਆਂ ਕੋਲੋਂ, ਚੋਟੀ ਦੇ ਪਖੰਡੀ ਸਾਧਾਂ ਕੋਲੋਂ ਬਚੋ। ਬਾਹਰੋਂ ਵੇਖ ਕੇ ਪ੍ਰਭਾਵਿਤ ਨਾ ਹੋਵੋ, ਨਾ ਪੱਗ ਵੇਖ ਕੇ, ਨਾ ਦਮਾਲਾ ਵੇਖ ਕੇ, ਨਾ ਚੋਲਾ ਵੇਖ ਕੇ, ਨਾ ਗਾਤਰਾ ਕਿਰਪਾਨ ਵੇਖ ਕੇ, ਨਾ ਜਨੇਊ ਵੇਖ ਕੇ, ਨਾ ਧੋਤੀ ਟੋਪੀ ਵੇਖ ਕੇ। ਵੇਖਣਾ ਤੇ ਆਦਤਾਂ ਨੂੰ ਵੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।